ਤੇ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ੀ ਧਰਤੀ ਤੇ ਪੰਜਾਬੀ ਨੌਜਵਾਨਾਂ ਦੀਆਂ ਲਗਾਤਾਰ ਕਈਆਂ ਮੌਤਾਂ ਚਿੰਤਾ ਦਾ ਵਿਸ਼ਾ ਬਣ ਰਹੀਆਂ ਨੇ। ਤੇ ਨਾਭਾ ਦੀ ਸਬ ਤਹਿਸੀਲ ਭਾਦਸੋਂ ਤੋਂ ਦੇ ਰਹਿਣ ਵਾਲੇ ਅਠਾਈ ਸਾਲਾ ਨੌਜਵਾਨ ਗੁਰਵਿੰਦਰ ਸਿੰਘ ਉਰਫ ਮਨੀ, ਜੋ ਕਿ ਨੌਂ ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ, ਕੰਮ ਦੇ ਦੌਰਾਨ ਦਿਲ ਦਾ ਦੌਰਾ ਪੈਣ ਦੇ ਕਰਕੇ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਗੁਰਵਿੰਦਰ ਸਿੰਘ ਪਰਿਵਾਰ ਦਾ ਇਕਲੌਤਾ ਮੁੰਡਾ ਸੀ ਤੇ ਪਿਤਾ ਨੇ ਹੁਣ ਵੀਹ ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਉਸ ਨੂੰ ਵਿਦੇਸ਼ ਭੇਜਿਆ ਸੀ। ਪਰਿਵਾਰਕ ਮੈਂਬਰਾਂ ਨੇ ਹੁਣ ਮੰਗ ਕੀਤੀ ਹੈ ਕਿ ਸਾਡੇ ਪੁੱਤ ਦੀ ਡੈੱਡ ਬਾਡੀ ਭਾਰਤ ਵਿੱਚ ਲਿਆਂਦੀ ਜਾਵੇ ਤਾਂ ਜੋ ਆਖਰੀ ਸਮੇਂ ਆਪਣੇ ਰੀਤੀ ਰਿਵਾਜਾਂ ਦੇ ਨਾਲ ਆਪਣੇ ਪੁੱਤ ਦਾ ਸੰਸਕਾਰ ਕਰ ਸਕਣ।
ਨੇ ਪਹਿਲਾਂ ਭੇਜਿਆ ਸੀਗਾ ਬੈਂਕ ਤੋਂ ਲੋਨ ਲੂਨ ਕਰਾ ਕੇ, ਕਿਸੇ ਤੋਂ ਰਿਸ਼ਤੇਦਾਰਾਂ ਤੋਂ ਪੈਸੇ ਵਿਆਜ ਤੇ ਫੜ ਕੇ ਭੇਜਿਆ ਸੀਗਾ ਜੀ।
ਕਿੰਨੇ ਪੈਸੇ ਲਏ ਰਿਸ਼ਤੇਦਾਰਾਂ ਤੋਂ ਜੋ ਲੋਨ ਤੇ?
ਘੱਟੋ ਘੱਟ ਪੰਦਰਾਂ ਅਠਾਰਾਂ ਲੱਖ ਰੁਪਈਆ ਹਾਲੇ ਵੀ ਮੇਰੇ ਸਿਰ ਆ।
ਅੱਛਾ ਜੀ।
ਹਾਂ।
ਤੇ ਪਹਿਲਾਂ ਤੁਸੀਂ ਜਿਹੜਾ ਹੈਗਾ ਆਪਣੀ ਨੂੰਹ ਨੂੰ ਭੇਜਿਆ ਪਹਿਲਾਂ?
ਪਹਿਲਾਂ ਨੂੰ ਭੇਜਿਆ ਜੀ, ਫਿਰ ਬਾਅਦ ਚ ਉਹਨੂੰ ਬੇਟੇ ਨੂੰ ਭੇਜਿਆ ਜੀ।
ਅੱਛਾ। ਬੇਟਾ ਕਿੰਨਾ ਟਾਈਮ ਹੋ ਗਿਆ ਸੀ ਗਿਆ ਨੂੰ?
ਇਹਨੂੰ ਹੋ ਗਏ ਸੀਗੇ ਜੀ ਨੌ ਮਹੀਨੇ ਹੋ ਗਏ ਸੀਗੇ ਜੀ ਗਏ ਨੂੰ।
ਨੌ ਮਹੀਨੇ। ਅੱਛਾ, ਫਿਰ ਹੋਇਆ ਕੀ ਆ ਉੱਥੇ?
ਹਾਂ, ਹੋਇਆ ਇੱਕਦਮ ਅਟੈਕ ਜੀ, ਬਸ ਕੰਮ ਤੇ ਗਿਆ, ਕੰਮ ਤੇ ਜਾ ਕੇ ਉੱਥੇ ਕਹਿੰਦਾ ਨਾਲ ਦੇ ਮੁੰਡੇ ਨੂੰ ਮੈਨੂੰ ਘਬਰਾਹਟ ਹੋ ਰਹੀ ਹੈ, ਘਬਰਾਹਟ ਹੋਣ ਰਹੀ ਹੈ, ਉਹ ਪੈ ਗਿਆ ਦਸ ਮਿੰਟ, ਉਹਨਾਂ ਨੇ ਐਂਬੂਲੈਂਸ 'ਚ ਹਸਪਤਾਲ ਭੇਜਤਾ।
ਹੂੰ।
ਹਸਪਤਾਲ ਵਾਲੇ ਕਹਿੰਦੇ ਵੀ ਤੇ ਡੈਡ ਹੈ। ਇਹ ਕੀ ਟੈਨਸ਼ਨ ਹੈ ਜੀ, ਉਰੇ ਨੌਕਰੀਆਂ ਨਹੀਂ ਹੈਗੀਆਂ, ਉੱਥੇ ਜਵਾਕ ਜਾਂਦੇ ਨੇ, ਉੱਥੇ ਟੈਨਸ਼ਨ ਵੀ ਰਹਿੰਦੀ ਹੈ ਵੀ ਕੰਮ ਮਿਲ ਜੇ, ਇੱਧਰ ਵੀ ਕਰ ਲਈਏ, ਦੋ ਪੈਸੇ ਕਮਾ ਲਈਏ, ਇੱਧਰ ਵੀ ਕਮਾ ਲਈਏ।
ਹੂੰ।
ਮਾਂ ਬਾਪ ਨੇ ਕਰਜ਼ਾ ਚੱਕ ਕੇ ਸਾਨੂੰ ਭੇਜਿਆ ਹੋਇਆ।
ਹੂੰ।
ਸਾਡੀ ਲਾਸਟ ਗੱਲ ਤਾਂ ਕੱਲ ਸਾਨੂੰ ਗਿਆਰਾਂ ਕੁ ਵਜੇ ਬੱਚਿਆਂ ਨੇ ਦੂਜਿਆਂ ਨੇ ਨਾਲ ਦੇ ਨੇ ਫੋਨ ਕਰਿਆ।
ਹੂੰ।
ਹਾਂ, ਉਦੋਂ ਪਹਿਲਾਂ ਵਾਲੀ ਰਾਤ ਨੂੰ ਸਾਡੀ ਗੱਲ ਹੋਈ ਸੀ ਬੇਟੇ ਨਾਲ, ਐਨ ਚੰਗਾ ਭਲਾ ਸੀਗਾ।
ਕੀ ਕਹਿੰਦਾ ਸੀ?
ਕਹਿੰਦੀ ਆ ਡੈਡੀ ਮੈਂ ਕੋਈ ਗੱਲ ਨੀ, ਘਬਰਾ ਨਾ, ਮੈਂ ਆਪੀ ਤੇਰੀਆਂ ਕਿਸ਼ਤਾਂ ਕੁਸ਼ਤਾਂ ਸਭ ਮੈਂ ਆਪੇ ਹੀ ਲਾਹੂੰਗਾ, ਤੂੰ ਚਿੰਤਾ ਨਾ ਸੀਗਾ ਜੀ। ਇਹੀ ਸਹਾਰਾ ਸੀ।
ਤੁਹਾਨੂੰ ਵੀ ਆਸਾਂ ਸੀਆਂ ਪੂਰੀ ਵੀ ਜੇ ਜਿਹੜਾ ਇੱਕ ਵਾਰੀ ਪੈਰਾਂ ਤੇ ਖੜਾ ਕਰਦੀ ਹੈ, ਬੁਢਾਪੇ ਦਾ ਸਹਾਰਾ ਬਣੂ।
ਹਾਂਜੀ ਹਾਂਜੀ ਹਾਂਜੀ, ਬੁਢਾਪੇ ਦਾ ਸਹਾਰਾ ਬਣੂਗਾ ਜੀ। ਹੋਰ ਹੈ ਵੀ ਕੌਣ ਹੈ ਜੀ, ਇਕੱਲਾ ਤਾਂ ਹੈਗਾ ਸੀਗਾ ਜੀ।
ਹੂੰ।
ਰਿਟਾਇਰਮੈਂਟ ਸਤਾਈ ਚ ਹੈ ਜੀ।
ਸਤਾਈ ਚ ਫਿਰ ਪੈਸੇ ਵੀ ਨਹੀਂ ਦੇ ਰਹੀ ਸਰਕਾਰ ਤਾਂ ਰਿਟਾਇਰਮੈਂਟ ਨੂੰ।
ਕੁਛ ਵੀ ਨਹੀਂ ਨਾ ਸਾਨੂੰ ਪੈਨਸ਼ਨ ਨਾ ਲੈਣਾ ਨਾ ਦੇਣਾ, ਵੀਹ ਪੱਚੀ ਹਜ਼ਾਰ ਤੇ ਮੜ ਕੁੱਟੀ ਜਾਂਦੇ ਨੇ, ਕਦੇ ਮਲੇਰਕੋਟਲੇ ਬਾਜੋ, ਕਦੇ ਕਿਤੇ ਬਾਜੋ, ਕਦੇ ਕਿਤੇ ਬਾਜੋ।
ਫਿਰ ਹੁਣ
ਮੰਗ ਕਰਦੇ ਜੀ ਸਰਕਾਰ ਤੋਂ ਸਾਡਾ ਬਾਪ ਇੱਥੇ ਬੋਡੀ ਦਾ ਘੱਟੋ ਘੱਟ ਸਾਡੇ ਅੱਖਾਂ ਸਾਹਮਣੇ ਸੰਸਕਾਰ ਤਾਂ ਕਰ ਸਕੀਏ ਜੀ, ਇੰਨਾ ਕੁ ਤਾਂ ਸਰਕਾਰ ਸਾਡਾ ਕਰ ਦੇਵੇ ਜੀ।
ਹੂੰ।